ਲੜਾਈ ਤੇ 3 ਲਾਰ ਬੰਦੇ ਨੇ ਵਿਜੋਗਤਨ ਪਾਇਆ ਉਹਦਾ ਬਹੁਤ ਆਹ ਵਰਕਰ ਕਹਿੰਦੇ ਨੇ ਮਾਰ ਕੇ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਮੁੱਛਾ ਢੀ ਵੀ ਅੱਜ ਖੜੀ ਹੈ ਇਹ ਨੇ ਮੇਆ ਪਹਿਲਾਂ ਮੇਰੇ ਵਰਕਰ ਜੀ ਤੱਕ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛਾ ਜਦ ਵਰਕਰ ਜੀ ਹੁੰਦੇ ਨੇ ਵਰਕਰ ਦੀ ਮੁੱਛਾ ਤਾਂ ਫਿਰ ਗੁਰਦੀਪ ਸਿੰਘ ਅੱਜ ਵੀ ਨਿੰਬੂ ਖੜਦਾ ਮੁੱਛਾ ਤੇ ਮੁੱਛਾ ਤਾਂ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਰੰਧਾਵਾ ਤਾਂ ਕਿਹੜੇ ਫੈਕਟਰ ਚੱਲੇ ਸਿਰ ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ ਔਰ ਦੀ ਮਰਜ਼ੀ ਤੋਂ ਬਗੈਰ ਮੌਜ ਥੱਲੇ ਨਹੀਂ ਹੋਣੀ ਉਹਨੇ ਹੀ ਮੌਜ ਉੱਤੇ ਕਰਨੀਆਂ ਤੇ ਉਹਨੇ ਥੱਲੇ ਕਰਨੀਆਂ ਬਹੁਤ سارے ਤੁਹਾਡੇ ਤੇ ਤਾਂ ਵੀ ਕਿਸੇ ਕੀ ਗੈਂਗਸਟਰਾਂ ਦੇ ਨਾਲ ਦੱਸਿਆ ਗਿਆ ਸੀ ਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਅੱਜ ਵੀ ਉਹਨਾਂ ਵੱਲੋਂ ਇਹੀ ਕਹਿਆ ਜਾ ਰਿਹਾ ਜਿਹੜਾ ਉਹਨਾਂ ਤਾਂ ਜੇ ਲੋਕਾਂ ਨੇ ਵੇਖਿਆ ਸਾਡੇ ਲੋਕ ਹਨ ਅਮਨਪ੍ਰੀਤਾਂ ਤੋਂ ਲੋਕ ਹੈ ਮੇਰਾ ਪਰਿਵਾਰ ਚੀਤਾ ਦਾ ਪਰਿਵਾਰ ਹੈ ਮੇਰੇ ਪਰਿਵਾਰ ਨੇ 4 ਮੈਂਬਰਾਂ ਨੇ ਜਦੋਂ ਕਾਲਾ ਦੌਰ ਆਇਆ ਸੀ ਪੰਜਾਬ ਦੇ ਚੌਨ ਅਸੀਂ ਸੀ ਦਿੱਤੀ ਚਾਰ ਮੇਰੇ ਫਾਦਲ ਸਾਹਿਬ ਫਾਦਲੋ ਦੇ ਚਾਚਾ ਜੀ ਨਾਲ ਚੱਲਦੇ ਸੀ ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ ਇਹਨਾਂ ਦਾ ਕੀ ਸਟੇਟਸ ਆ ਔਰ ਇਹਨਾਂ ਦੇ ਕਿੰਨਾ-ਕਿੰਨਾ ਲੋਕਾਂ ਨਾਲ ਸਬੰਧ ਸੀਗੇ ਉਹ ਸਭ ਲੋਕਾਂ ਨੂੰ ਪਤਾ ਬਿਲਕੁਲ ਜਿਸ ਤਰੀਕੇ ਨਾਲ ਮਾਤਾ ਜੀ ਦੀਆਂ ਅੱਖਾਂ ਭਰੀਆਂ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਲੈ ਵੋਟ ਪਾਈ ਸੀ ਅੱਜ ਉਹਨਾਂ ਦੇ ਘਰ ਭੰਗੜੇ ਦੇਖਣ ਵਾਲੇ ਆ ਤਾਂ ਕਿਰਪਾ ਸਤਿਗੁਰ ਦੀ ਆ ਬਾਬੇ ਨਾਨਕ ਦੀ ਕਿਰਪਾ ਬਾਬੇ ਸ਼੍ਰੀਚੰਦ ਨੇ ਕਿਰਪਾ ਕੀਤੀ ਆ ਇੱਕ ਮੁੱਖ ਮੰਤਰੀ ਨਰ ਕਾਮ ਵਰਕਰ ਲੜਾਈ ਲੜੰਦਿਆ ਲੋਕਾਂ ਨੇ ਪ੍ਰਮਾਤਮਾ ਨੇ ਕਿੱਡਾ ਵੱਡਾ ਜਿਹੜਾ ਤਾਜ ਆ ਮੇਰੇ ਸਿਰ ਤੇ ਰੱਖਿਆ ਇਹ ਕੋਈ ਛੋਟੀ ਗੱਲ ਨਹੀਂ ਕੀ ਜਿਹੜੇ ਲੋਕ ਵੱਡੇ ਵੱਡੇ ਲੀਡਰ ਨੂੰ ਸੰਦੇ ਨੈਸ਼ਨਲ ਲੈਵਲ ਦਾ ਲੀਡਰ ਹੋਵੇ ਅੱਜ ਖਬਰਾਂ ਦੇ ਕੋਈ ਟੀਵੀ ਚ ਕਿੰਨਾ ਕਿਵੇਂ ਚੱਲਣ ਰਹੀਆਂ ਹਲਕੇ ਦੇ ਲੋਕਾਂ ਨੂੰ ਨਹੀਂ ਕਹਿਣਾ ਚਾਹੁੰਦਾ ਸਦਾ ਉਹ ਬੀ ਬੰਦੇ ਹੋ ਕੇ ਨਾ ਕਿਹੜਾ ਸੱਤ ਜੀ ਸਭ ਤੋਂ ਪਹਿਲਾਂ ਮੈਂ ਕਿੰਨਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਦੀ ਥੇਰਾ ਪਪਾ ਨੇ ਕਰੂ ਤੋਂ ਕਹਿੰਦਾ ਰਿਆਂ ਇਸ ਪਰਿਵਾਰਵਾਦ ਨੂੰ ਖਤਮ ਕਰੋ ਸਰਕਾਰ ਬਣ ਕਰੋ ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਤੋਂ ਕੰਮ ਕਰਦਾ ਔਰ ਹੰਕਾਰ ਵੀ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਬਹੁਤ ਵੱਡਾ ਫਤਵਾ ਮੈਂ ਲੋਕਾਂ ਜਿਹੜੇ ਮੇਰੇ ਵੋਟਰ ਸਪੋਰਟਰ ਮੈਨਾਂ ਨੂੰ ਬੇਨਤੀ ਕਰਦਾ ਹੁਸ਼ੀ ਦਾ ਯਾਰ ਜਿਹੜਾ ਵਾ ਤੁਸੀਂ ਜਿੰਨਾ ਮਰਜ਼ੀ ਕਰੋ ਕਿੱਥਾ ਕੋਈ ਲੜਾਈ ਝਗੜਾ ਨਹੀਂ ਕਰਨਾ ਮੈਂ ਸਾਰੇ ਆਪਣੇ ਵੋਟਰ ਸਪੋਰਟਰਾਂ ਨੂੰ ਬੇਨਤੀ ਕਰਦਾ ਕੋਈ ਹਰਲਾ-ਗੁੱਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ ਕੱਲੀ ਕੱਲੀ ਜੱਜੂ ਡਾਕਟਰ ਬੜਾ ਕੰਮ ਕਾਮ ਆਇਆ ਬਾਤੂ ਕਰ ਗਿਆ ਜਦੋਂ ਚੱਕੂ ਫੈਕਟਰ ਜਿਹਦੀਆਂ ਫੋਟੋਆਂ ਤੇ ਵਿਧਾਨ ਸਭਾ ਚ ਚੱਲੀਆਂ ਨੇ ਉਦੋਂ ਚੱਕੂ ਫੈਕਟਰ ਕਿੱਥੇ ਸੀਗਾ ਮੇਰੀ ਤਾਂ ਕੋਈ ਫੋਟੋ ਨਹੀਂ ਕਿਸੇ ਨਾਲ ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ ਜਦੋਂ ਪਿਕਰਮਜੀਤਿਆ ਨੇ ਵਿਧਾਨ ਸਭਾ ਸ਼ਹਿਰ ਚ ਫੋਟੋ ਉਹ ਕਿਹਦੀ ਫੋਟੋ ਸੀਗੀ 2018 ਨਾਲ 2018 ਨਾਲ ਕੋਈ ਕਿਤੇ ਨਾਲ ਫੋਟੋ ਜਿਹੜਾ ਉਹ ਸਾਹਮਣੇ ਹੋ ਕੇ ਦੋਵੇਂ ਰੰਧਾਵੇ ਚੁੱਕੀ ਸੀ ਭਲਕੇ ਉਹ ਜੀ ਲੜਾਈ ਜਿਹੜੀ ਹੁੰਦੀ ਆ ਨਾ ਇਹ ਲੜਾਈ ਇਹ ਦੁਸ਼ਮਣੀ ਹੁੰਦੀ ਆ ਇਹ ਜਿਹੜੀ ਲੜਾਈ ਹੈ ਇਲੈਕਸ਼ਨ ਦੀ ਲੜਾਈ ਆ ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਿਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ ਮੈਂ ਉਸੇ ਢੰਗ ਨਾਲ ਲੜਾਈ ਲੰਦਾ ਵਾ ਸਾਹਿਬ ਤੇਰੀ ਗਾਡੀ ਨਾਲ ਆਓ ਇਧਰ ਆਂ ਹੀ ਲੱਕਦੇ ਫੈਕਟਾ ਕਰਦੇ ਆ ਆਹ ਗਾਡੀ ਨਾਲ ਵੀ ਸਪੋਰਟ ਹੋਣਾ ਤੁਸੀਂ ਕਿਹ